ਹਾਂਜੀ, ਮੈਂ ਤੁਹਾਨੂੰ ਇੱਕ ਫੈਕਟਰੀ ਦਿਖਾਉਣਾ, ਜਲਦੀ ਜਲਦੀ ਚ ਦਿਖਾਊਂਗਾ, ਆਜੋ ਨਾਲ ਤੁਰਿਓ। ਤੇ ਬਾਈ ਨਾ ਇੱਕ ਜਿਹੜੀਆਂ ਸਲੈਬਾਂ ਹੁੰਦੀਆਂ ਨੇ ਉਹਨਾਂ ਦਾ ਕੰਮ ਕਰਦਾਗਾ ਤੇ ਖੇਤ ਦੇ ਵਿੱਚ ਪਹਿਲਾਂ ਤਾਂ ਸਰੀ ਸਰੀਆ ਲਿਆਂਦਾ ਪਿਆ। ਪਹਿਲਾਂ ਸਰੀਆ ਦਿਖਾਉਣਾ ਤੁਹਾਨੂੰ ਮੈਂ, ਬਾਲਾ ਵਾਲਾ ਸਰੀਆ ਜਿਹਦੇ ਵਿੱਚ ਉਹ ਹੁੰਦੇ ਨੇ, ਅਸੀਂ ਤਾਂ ਆਮ ਸੀਖਾਂ ਜਿਹੀਆਂ ਪਾਈਆਂ ਹੁੰਦੀਆਂ ਨੇਗੀਆਂ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਹੈਗੇ ਤੇ ਸਾਰੀ ਗੱਲ ਸੁਣ ਕੇ ਵੀਡੀਓ ਨੂੰ ਐਂਡ ਤੱਕ ਫੇਰ ਸ਼ੇਅਰ ਕਰਿਓ। ਤੇ ਸਤਿ ਸ੍ਰੀ ਅਕਾਲ ਬਾਈ ਕਾਲੇ, ਹੋਰ ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਠੀਕ ਠਾਕ ਬਾਈ ਜੀ ਸੁਣਾਓ।
ਤੇ ਹੋਰ ਫਿਰ ਕੰਮ ਚੱਲੀ ਜਾਂਦਾ ਮਾਰੋ ਮਾਰ?
ਹੋਰ ਬਸ ਵਧੀਆ, ਕੰਮ ਵਧੀਆ ਚੱਲਦਾ ਜੀ।
ਤੇ ਆਹ ਬਾਈ ਸਲੈਬਾਂ ਪਾਦਾਗਾ ਜਿਹਦੀ ਮੈਂ ਇੱਕ ਐਡ ਕਰਨ ਲੱਗਿਆ, ਸਿੱਧੇ ਮੱਥੇ ਤੁਹਾਨੂੰ ਸੱਚ ਦੱਸ ਦੇਣਾ। ਦੂਜੀ ਗੱਲ, ਮੇਰੀ ਗੱਲ ਤੇ ਇਹ ਯਕੀਨ ਨਹੀਂ ਰੱਖਣਾ ਵੀ ਜੋ ਮੈਂ ਸੱਚ ਬੋਲੂੰਗਾ ਇਹਦੇ 'ਚ। ਤੁਸੀਂ ਆਪ ਆ ਕੇ ਲਵੇ ਬਹਿ ਕੇ ਕੰਮ ਤਿਆਰ ਕਰਕੇ ਲ- ਕਰਵਾ ਕੇ ਲੈ ਕੇ ਜਾਣਾ, ਠੀਕ ਹੈ ਜੀ? ਆ ਜਾਓ ਜੀ। ਤੇ ਆਹ ਬਾਈ ਬਣਾ ਰਿਹਾ, ਇਹ ਸਲੈਬਾਂ ਪੱਥ ਰਿਹਾ ਹੈਗਾ। ਇਹ ਕੈ ਕੈ ਫੁੱਟ ਦੀਆਂ ਨੇ ਕਾਲਿਆ?
ਇਹ ਬਾਈ ਤਿੰਨ ਫੁੱਟ ਤੋਂ ਲੈ ਕੇ ਪੰਜ ਫੁੱਟ ਤੱਕ ਆਪਣ ਲਵੇ।
ਤਿੰਨ ਫੁੱਟ ਤੋਂ ਲੈ ਕੇ ਪੰਜ ਫੁੱਟ ਤੱਕ ਆ।
ਹਾਂ ਜੀ, ਸਾਰੇ ਸਾਈਜ਼ ਨੇ, ਕੋਈ ਮਰਜ਼ੀ ਲੈ ਲੈ।
ਤੇ ਆਹ ਮਿਸਤਰੀ ਅੱਛਾ ਬਣਾਈ ਜਾਂਦੇ ਨੇ ਨਾਲ ਹੁੰਦੇ, ਤੇ ਆਹ ਬਾਲਟੀਆਂ ਲਿਆਈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਕੈ ਇੱਕ ਦਾ ਮਸਾਲਾ ਪੈਂਦਾ ਇਹਦੇ ਚ?
ਮਸਾਲਾ ਹੀ ਤਿੰਨ ਇੱਕ ਦਾ, ਤੁਹਾਨੂੰ ਦਿਖਾ ਦੇ ਪੂਰਾ ਮਾਲ।
ਤੇ ਤਿੰਨ ਇੱਕ ਦਾ।
ਹਾਂਜੀ ਹਾਂਜੀ
ਮੇਰੀ ਗੱਲ ਸੁਣ ਲੈ, ਇੱਕ ਗੱਲ ਉਹ ਬੋਲੀ ਇਹਦੇ ਚ ਜਿਹੜੀ ਗੱਲ ਤੂੰ ਕਰਦਾ ਹੋਵੇਂ।
ਹਾਂਜੀ। ਆਪਾਂ ਉਹੀ ਬੋਲੇ, ਚਾਹੇ ਅਗਲਾ ਲਵੇ ਬਹਿ ਕੇ ਬਣਵਾ ਲੇ, ਕੋਈ ਦਿੱਕਤ ਨਹੀਂ ਹੈਗੀ ਜੀ।
ਤਿੰਨ ਇੱਕ ਦਾ ਲਵੇ ਖੜ ਕੇ ਬਹਿ ਕੇ ਪੁਣਵਾਊਗਾ, ਠੀਕ ਆ।
ਤਿੰਨ ਇੱਕ ਦਾ, ਚਾਹੇ ਲ- ਚਾਹੇ ਲਵੇ ਬਹਿ ਕੇ ਬਣਵਾ ਲੇ, ਕੋਈ ਚੱਕਰ ਨਹੀਂ ਹੈਗਾ।
ਸਰੀਏ ਕਿੰਨੇ ਪਾ ਰਿਹਾ ਮਿਸਤਰੀ?
ਸਰੀ ਅੱਠ ਪਾਉਣੇ ਆ ਬਸ, ਇੱਕ ਵਾਰ ਦਿਖਾ ਦਿਓ ਬਾਈ ਨੂੰ ਮੈਂ ਕੇ ਰੱਖੇ ਇਧਰ ਪਾ ਦੇ।
ਆ ਬਾਈ ਸਰੀਏ ਦੱਸ ਦੱਸ ਵੀ ਕਿੰਨੇ ਕਿਹੜੇ ਕਿਹੜੇ ਪੈਂਦੇ ਨੇ। ਇੱਧਰ ਮਿਸਤਰੀ ਸਾਹਿਬ, ਇੱਧਰ ਮਾੜਾ ਜਿਹਾ ਸਰੀਆਂ ਬਾਰੇ ਗਿਆਨ ਦਿਓ।
ਪਾਉਣਾ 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 ਪਾਉਣਾ।
ਤੇ ਆਹ ਬਾਈ ਥੱਲੇ ਨੇ ਮਾਲ ਪਾਤਾ, ਉੱਤੇ ਇਹ ਧਰੂਗਾ ਸਰੀਏ ਦੇ ਵਿਚਾਲੇ ਆਹ ਮਿਸਤਰੀ, ਠੀਕ ਹੈ।
ਜਿੰਨੇ ਆਪਾਂ ਵਿੱਚ ਦਿਖਾਵਾਂਗੇ ਉਨੀ ਪਾਵਾਂਗੇ।
ਜਿੰਨੇ ਇਹ ਕਹਿੰਦਾ ਬਾਈ ਕਹਿੰਦਾ ਵਿੱਚ ਦਿਖਾਵਾਂਗੇ ਤੇ ਸਰੀਏ ਓਨੇ ਹੀ ਮਾਲ ਪਾਵਾਂਗੇ। ਇਹ ਆ ਦੇ ਇੱਕ ਤਿੰਨ ਚਾਰ, ਚਾਰ ਤਾਂ ਇਹਨੇ ਐ ਧਰਤੇ, ਉਦੋਂ ਬਾਅਦ ਚਾਰ ਇਹਨੇ ਐ ਧਰਤੇ। ਬਾਈ ਨੂੰ ਬਹੁਤ ਆ ਯਾਰ ਇਹਨਾਂ ਦੇ ਵਿੱਚ। ਕੈ ਸੂਤੇ ਨੇ ਇਹ?
ਇਹ ਦੋ ਸੂਤ ਜੀ,
ਇਹ ਦੋ ਸੂਤਾ ਹੈ। ਅੱਛਾ, ਇਹਦੇ ਚ ਅੱਠ ਸਰੀਏ ਪੈ ਗਏ।
ਅੱਠ ਸਰੀ ਹੋ ਗਿਆ, ਚਾਰ ਟੇਢ ਚਾਰ ਲੰਬੇ,
ਤੇ ਲਓ ਜੀ, ਇਹਦੇ ਚ ਅੱਠ ਸਰੀਏ ਪੈ ਗਏ। ਤੇ ਇਧਰ ਪ੍ਰਧਾਨ ਜੀ ਵੀ ਆ ਗਏ। ਤੇ ਅੱਠ ਸਰੀਏ ਪਾਏ ਨੇ, ਤਿੰਨ ਇੱਕ ਦਾ ਮਾਲ ਪਾਇਆ, ਠੀਕ ਹੈ।
ਤਿੰਨ ਇੱਕ ਦਾ ਮਾਲ। ਹਾਂ ਜੀ।
ਤੇ ਉਦੋਂ ਬਾਅਦ ਤੁਸੀਂ ਜਿੰਨੀਆਂ ਸੌ ਪੰਜਾਹ ਵੀਹ ਜਿੰਨੀਆਂ ਵੀ ਤੁਹਾਨੂੰ ਚਾਹੀਦੀਆਂ ਨੇ ਲਵੇ ਬਹਿ ਕੇ ਵੀ ਤਿਆਰ ਕਰਾ ਸਕਦੇ ਹੋ। ਜਿੰਨਾ ਇਹਨੇ ਬੋਲਿਆ ਬਾਈ ਨੇ ਇਹ ਸੱਚ ਆ। ਤੇ ਬਾਕੀ ਪ੍ਰਧਾਨ ਜੀ ਆ ਗਏ ਤੇ ਜਰਨੈਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ, ਇਹ ਸਾਰੀ ਮਿਹਰਬਾਨੀ ਇਹਨਾਂ ਦੀ ਆ।
ਠੀਕ ਹੈ ਜੀ ਸਭ।
ਇਹਨਾਂ ਦੀ ਕੀ ਮਿਹਰਬਾਨੀ ਆ? ਇਹ ਬੰਦਾ ਤਾਂ ਹੈਗਾ ਗਰੀਬ ਘਰੋਂ ਤੇ ਇਹਨਾਂ ਨੇ ਆਪਣੇ ਖੇਤ ਦੇ ਵਿੱਚ ਇਹਨਾਂ ਨੂੰ ਜਗ੍ਹਾ ਦੇਤੀ, ਮੰਨ ਲਾ ਵੀ ਵੀ ਤੂੰ ਕੰਮ ਚਲਾ ਲਾ ਫੈਕਟਰੀ। ਤੇ ਬਾਕੀ ਸਿਰੇ ਹੁਣ ਸਪੋਰਟ ਕਰਨਾ ਤੁਹਾਡੇ ਹੱਥ ਵੀ ਆ। ਪ੍ਰਧਾਨ ਜੀ ਨੇ ਤਾਂ ਆਪਦਾ ਫਰਜ਼ ਨਿਭਾਤਾ, ਦੂਜਾ ਫਰਜ਼ ਤੁਹਾਡਾ ਵੀ ਇਹਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਬਾਈ ਦਾ ਕੰਮ। ਤੇ ਪਹਿਲੀ ਗੱਲ ਬਾਈ, ਸਿੱਖ ਕੇ ਕਿੱਥੋਂ ਆਇਆ ਤੂੰ ਇਹ ਕੰਮ? ਤੇਰੇ ਦਿਮਾਗ 'ਚ ਬਾਈ ਕਿੱਥੋਂ ਆਈ ਗੱਲ?
ਇਸ ਤੌਰ ਤੋਂ ਆਈ ਆ ਬਈ, ਆ ਮੁੰਡਾ ਉੱਥੋਂ ਮੁੱਖ ਮੰਤਰੀ ਆ ਪਿੰਡੋਂ ਮਿਸਤਰੀ।
ਅੱਛਾ, ਭਗਵੰਤ ਮਾਨ, ਠੀਕ ਹੈ।
ਹਾਂਜੀ ਹਾਂਜੀ। ਇਹ ਮਿਸਤਰੀ ਨਾਲ ਗੱਲ ਕਰਕੇ ਫੇਰ ਚੱਲਦਾ ਕੀਤਾ ਆਪਾਂ ਕੰਮ।
ਅੱਛਾ, ਇਹ ਮਿਸਤਰੀ ਨਾਲ ਗੱਲ- ਇਹ ਮਿਸਤਰੀ ਜੀ ਤੁਹਾਡਾ ਮੰਨ ਲਾ ਵੀ ਬਣਾਉਣ ਦਾ ਤਜਰਬਾ ਕਿੰਨੇ ਕੁ ਚਿਰ ਦਾ ਹੈ?
ਬਾਈ ਜੀ ਸਤਿ ਸ੍ਰੀ ਅਕਾਲ, ਮੇਰਾ ਪਿੰਡ ਸਤੌਜ ਹੈ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ ਜੀ।
ਤੇ ਮੈਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਹੈ। ਠੀਕ ਹੈ।
ਤੇ ਪਹਿਲਾਂ ਮੈਂ ਸਤੌਜ ਸੀਗਾ ਤੇ ਬਾਈ ਉੱਥੇ ਗਏ, ਇਹ ਕਹਿੰਦੇ ਵੀ ਅਸੀਂ ਪ੍ਰੋਜੈਕਟ ਲਾਉਣਾ ਗਾ।
ਠੀਕ ਹੈ। ਅੱਛਾ।
ਤੇ ਚਲੋ ਇਹਨਾਂ ਨਾਲ ਗੱਲਬਾਤ ਹੋ ਗਈ, ਪ੍ਰਧਾਨ ਨਾਲ ਗੱਲਬਾਤ ਹੋ ਗਈ, ਅਸੀਂ ਉਰੇ ਆ ਗਏ।
ਠੀਕ ਹੈ। ਤੇ ਦੂਜੀ ਗੱਲ ਬਾਈ, ਇਹ ਮੈਨੂੰ ਕਹਿ ਰਿਹਾ, ਚੱਲ ਤੂੰ ਤਾਂ ਕੰਮ ਕਰਦਾ, ਸੱਚ ਬੋਲੀ ਦੇਖ, ਤੇ ਵੀਡੀਓ ਦੇਖ ਰਹੇ ਨੇ।
ਹਾਂਜੀ, ਕੋਈ ਚੱਕਰ ਨਹੀਂ।
ਇਹ ਕਹਿੰਦਾ ਵੀ ਅਸੀਂ ਇਹਦੇ ਚ ਅੱਠ ਸਰੀਏ ਪਾਉਣੇ, ਜਿਵੇਂ ਤਾਂ ਪਾ ਕੇ ਦਿਖਾਇਆ ਅੱਠ ਟੋਟੇ ਵੱਡੇ ਆਮ ਵਿੱਚ ਇਹਦੇ ਚ ਉਹ ਵੀ ਪਾ ਦਿੰਦੇ ਨੇ ਆਪਣੀਆਂ ਤਾਰਾਂ ਜੀਆਂ।
ਹਾਂ, ਅੱਠ ਸਾਰੇ ਪਾਉਣੇ ਜੀ, ਕੋਈ ਚੱਕਰ ਨਹੀਂ। ਚਾਹੇ ਨਾ ਨਾ ਤਾਰਾਂ ਦਾ ਮਤਲਬ ਹੈ ਹੀ ਨਹੀਂ ਜੀ, ਦਿਖਾ ਦੋ ਕਿਤੇ।
ਤੇ ਦੂਜੀ ਗੱਲ ਬਾਈ, ਇਹ ਤਿੰਨ ਇੱਕ ਦਾ ਮਸਾਲਾ ਕਹਿ ਰਿਹਾ, ਤਿੰਨ ਇੱਕ ਦਾ ਹੀ ਪਾ ਰਿਹਾ।
ਤਿੰਨ ਇੱਕ ਦਾ ਮਾਲ ਪਾਉਣਾ ਜੀ, ਤਿੰਨ ਇੱਕ ਦਾ ਪਾ ਰਹੇ ਜੀ ਹਜੇ।
ਜੇ ਕਈ ਵਾਰੀ ਕੋਈ ਲਵੇ ਬਹਿ ਕੇ ਬਣਵਾਵੇ ਤੁਹਾਡੇ, ਜਿੰਨੀਆਂ ਬਣ ਰਹੀਆਂ ਨੇਗੀਆਂ ਉਨੀਆਂ ਮੰਨ ਲਾ ਤਿਆਰ ਕਰੇਗਾ ਲਵੇ ਬੈਠੇ ਤੋਂ?
ਹਾਂ ਜੀ ਹਾਂ, ਜ਼ਰੂਰ ਜ਼ਰੂਰ ਆਰਡਰ ਤੇ ਕਰਾਂਗੇ ਜੀ।
ਠੀਕ ਹੈ। ਤੇ ਲਓ ਜੀ, ਬਾਈ ਨੇ ਜਿੰਨੀ ਗੱਲ ਦੱਸੀ ਹੈ ਤਾਂ ਨਿਕਲੀ ਆ ਬਾਈ ਦੀ ਸੱਚ ਕਾਲੇ ਦੀ। ਤੇ ਦੂਜੀ ਗੱਲ ਤੁਹਾਨੂੰ ਕਹਤਾ ਲਵੇ ਬਹਿ ਕੇ ਤਿਆਰ ਕਰ ਸਕਦੇ ਹੋ। ਲੋਕੇਸ਼ਨ ਹੈਗੀ ਆ ਇਹ ਤੋਗਾਵਾਲ ਪਿੰਡ ਹੈ ਇੱਧਰ, ਤੇ ਨਾਲ ਲੱਗਵੇਂ ਮੇਰੇ ਪਿੰਡ ਹੀਰੋ ਕਲਾਂ। ਪਿੰਡ ਹੀਰੋ ਕਲਾਂ ਦਾ ਬਾਈ ਹੈ, ਪਿੰਡ ਹੀਰੋ ਕਲਾਂ ਤੇ ਤੋਗਾਵਾਲ ਦੇ ਵਿਚਾਲੇ, ਜਾਣੀ ਕਿ ਇੱਧਰ ਆਪਣਾ ਬਰਨਾਲਾ ਤੇ ਮਾਨਸਾ ਦੇ ਮਤਲਬ ਅਟੇ ਗੱਟੇ ਹੈ। ਤੇ ਇਧਰੋਂ ਜ਼ਿਲ੍ਹਾ ਉਹ ਲੱਗ ਜਾਂਦਾ, ਹੱਦ ਉਧਰੋਂ ਉਹ ਲੱਗ ਜਾਂਦੀ ਆ। ਬਾਕੀ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਲੋਕੇਸ਼ਨ ਵੀ ਮੰਗਾ ਸਕਦੇ ਹੋ, ਸਾਰੀ ਗੱਲਬਾਤ। ਤੇ ਬਾਕੀ ਰੇਤਾ ਚੈੱਕ ਕਰ ਲਓ ਇਹਦਾ ਬਾਈ ਦਾ, ਤੇ ਬਾਜਰੀ ਬਰੀਕ ਚੈੱਕ ਕਰ ਲਓ, ਸਾਰੀ ਚੀਜ਼ ਇਹਨੇ ਇੱਕ ਨੰਬਰ ਦੀ ਪਾ ਛੱਡੀ ਆ। ਪਰ ਫਰਜ਼ ਤੁਹਾਡਾ ਇੰਨਾ ਵੀ ਸ਼ੇਅਰ ਕਰ ਦਿਓ। ਤੇ ਦੂਜੀ ਗੱਲ, ਸੌ ਪੰਜਾਹ ਕਿੰਨੀਆਂ ਵੀ ਕਿਸੇ ਨੂੰ ਚਾਹੀਦੀਆਂ ਨੇ, ਉਹਨੀਆਂ ਇਹ ਬਾਈ ਕਹਿੰਦਾ ਮੈਂ ਤਿਆਰ ਕਰਕੇ ਦੇ ਦੂੰਗਾ। ਤੇ ਰੇਟ ਇਹਦਾ ਹੈਗਾ ਊਂ ਤਾਂ ਤਿੰਨ ਸੌ
ਵੀਹ
ਮੰਨ ਲਾ ਵੀ ਹਾਂ, ਤੇ ਤਿੰਨ ਸੌ ਦੀ, ਹਾਂ ਤਿੰਨ ਸੌ ਦੀ ਦੇਵਾਂਗੇ ਕਾਲਾ ਕਹਿੰਦਾ।
ਹਾਂ, ਤਿੰਨ ਸੌ ਦੀ, ਤਿੰਨ ਸੌ ਦੀ।
ਤੇ ਊਂ ਪਿੰਡ ਵਾਸਤੇ ਥੋੜੇ ਘਾਣੇ ਮਾਨਤਾਨ ਵੀ ਹੋ ਜਾਊਗਾ।
ਬਾਕੀ ਡਰਾਈਵਰ ਹੀ ਵਿਖਾ ਦੋਗੇ ਸਾਡਾ।
ਅੱਛਾ ਹਾਂ, ਜੇ ਕੋਈ ਘਰੇ ਬੈਠਾ ਮੰਗਾਉਣਾ ਚਾਹੁੰਦਾ, ਇਹ ਕਹਿੰਦਾ ਬਾਈ ਕਹਿੰਦਾ ਮੈਂ ਘਰੇ ਵੀ ਪਹੁੰਚ ਕਰੂੰਗਾ, ਵੀ ਜਿੱਥੇ ਮਰਜ਼ੀ ਤੁਸੀਂ ਸਾਨੂੰ ਦੱਸੋ ਵੀ ਅਸੀਂ ਘਰੇ ਵੀ ਕਰ ਦਾਂਗੇ। ਤੇ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਕਾਲ ਕਰ ਲਓ ਤੇ ਸ਼ੇਅਰ ਕਰ ਦਿਓ।
ਖਰਚਾ ਕਿਤੇ ਵੀ।
ਧੰਨਵਾਦ ਜੀ।